ਲੈ ਵੀ ਮਿੱਤਰੋ, Brar Dairy Farming ਵਾਲੇ ਭਰਾ ਨਾ ਜਿਹੜੇ ਤੇ Brar Dairy Farm ਦੇ ਸ- ਨਜ਼ਦੀਕੀ ਸੱਜਣ ਮੇਰੇ ਪਿੰਡ ਦੇ, ਕਹਿੰਦਾ ਨਾ ਆ ਮੁੰਡਿਆਂ ਦੀ ਕੱਟੀ ਆਈ ਆ ਤੀਜੇ ਨੰਬਰ ਦੇ ਉੱਤੇ, ਸਟਾਰ ਵਨ ਦੀ ਧੀ ਆ ਇਹ। ਤੇ ਸਟਾਰ ਵਨ ਉਹ ਸਾਹਣ ਆ ਜਿਹਦੇ ਸਟਾਰਾਂ ਦੇ ਵਿੱਚ ਵੱਡਾ ਨਾਮ ਆਉਂਦਾ ਵਾ ਬਾਈ ਮਿੱਤਰੋ। ਇਹ ਮਿੱਤਰੋ ਚਾਰਾਂ ਮਹੀਨਿਆਂ ਦੀ ਆ ਸਾਰੀ ਹਜੇ, ਤੇ ਚਾਰਾਂ ਮਹੀਨਿਆਂ ਦੇ ਵਿੱਚ ਨਾ ਤੀਜਾ ਸਥਾਨ ਪ੍ਰਾਪਤ ਕਰਕੇ ਆਈ ਆ। ਤੇ ਬਈ ਤੋਰੀ ਮਾੜੀ ਜੀ, ਗਰੋਥ ਗਰਾਸ ਤੇ ਅੰਗਾਂ ਪੈਰਾਂ ਦੀ ਵੀ ਬਾਹਲੀ ਚੰਗੀ ਆ। ਤੇ ਜੱਜਾਂ ਨੇ ਵੀ ਜੱਜ ਤਾਂ ਕੀਤੀ ਆ ਕਿਉਂਕਿ ਬਾਈ ਜੱਜਾਂ ਨੂੰ ਇਹਨੇ ਮਨਜ਼ੂਰ ਕੀਤਾ ਹੋਣਾ ਵਾ, ਕਿਉਂਕਿ ਸਾਡੇ ਬਾਈ ਬਾਈ ਮੇਰੇ ਵੈਰੋਕੇ ਪਿੰਡ ਨੂੰ ਨਾਮ ਮਿਲ ਜਾਣਾ ਕਿਨੇ। ਆ ਵੇਖੋ ਤੁਸੀਂ, ਬਾਹਲੀ ਚੰਗੀ ਕੱਟੀ ਆ ਬਾਈ ਮਿੱਤਰੋ। ਬਹੁਤ ਸੋਹਣਾ ਇਹਦਾ ਢਾਂਚਾ ਵਾ ਕਰਮਾਂ ਵਾਲੀ ਦਾ, ਬਹੁਤ ਸੋਹਣਾ ਇਹਦਾ ਸਰੀਰ ਆ। ਔਰ ਇਹਨੇ ਜਿਹੜਾ ਨੰਬਰ ਪ੍ਰਾਪਤ ਕੀਤਾ ਵਾ ਉਹ ਕੀਤਾ ਵਾ ਇਹਨੇ ਮਿੱਤਰੋ ਤੀਜਾ, ਤੇ ਸਟਾਰ ਵਨ ਦੀ ਇਹ ਧੀ ਆ। ਤੇ ਇਹੋ ਜਿਹੇ ਨੌਜਵਾਨਾਂ ਨੂੰ ਜੇ ਪੰਜਾਬ 'ਚ ਰੱਖਣਾ ਨਾ ਤੇ ਇਹਨਾਂ ਨੂੰ ਐਪਰੀਸ਼ੀਏਟ ਕਰਨਾ ਪੈਣਾ ਵਾ ਮਿੱਤਰੋ। ਕਰਦਿਆ ਕਰੋ ਸ਼ੇਅਰ ਵੀਰ ਇਹਨਾਂ ਦੀ ਵੀਡੀਓ। ਧੰਨਵਾਦ।